ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਵਰਨ ਬੋਧ, ਜਿਹੜਾ Punjabi ਵਿਆਕਰਣ ਦਾ ਵਿਸ਼ਾ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਉਚਾਰਨ ਸਥਾਨ ਦੇ ਆਧਾਰ ਤੇ Punjabi ਵਿੱਚ ਉਚਾਰਨ ਸਥਾਨ ਦੇ ਆਧਾਰ ਤੇ ਵਿਅੰਜਨ ਕਿੰਨੇ ਪ੍ਰਕਾਰ ਦੇ ਹੁੰਦੇ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਉਚਾਰਨ ਸਥਾਨ ਦੇ ਆਧਾਰ ਤੇ Punjabi ਵਿੱਚ ਵਿਅੰਜਨਾਂ ਨੂੰ 6 ਭਾਗਾਂ ਵਿੱਚ ਵੰਡਿਆ ਗਿਆ ਸੀ। ਉਚਾਰਨ ਸਥਾਨ ਦੇ ਆਧਾਰ ਤੇ ਕੀ ਬਈ? ਉਚਾਰਨ ਸਥਾਨ ਦੇ ਆਧਾਰ ਤੇ Punjabi ਵਿੱਚ ਵਿਅੰਜਨਾਂ ਨੂੰ 6 ਭਾਗਾਂ ਵਿੱਚ ਵੰਡਿਆ ਗਿਆ ਸੀ। ਤੋ ਉਹਨਾਂ ਦੇ ਬਾਰੇ ਕਿਹੜੇ ਕਿਹੜੇ ਪ੍ਰਕਾਰ ਹਨ, 6 ਪ੍ਰਕਾਰ ਹਨ, ਉਹਨਾਂ ਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਹਨਾਂ ਦੇ ਪਹਿਲੇ 3 ਪ੍ਰਕਾਰਾਂ ਬਾਰੇ ਦੱਸਾਂਗਾ ਤੇ ਜਿਹੜੇ ਅੱਗੇ ਵਾਲੇ 3 ਪ੍ਰਕਾਰ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਪਹਿਲਾ ਕਿਹੜਾ ਸੀ? ਦੋ ਓਠੀ ਵਿਅੰਜਨ। ਦੋ ਓਠੀ ਵਿਅੰਜਨ ਧੁਨੀਆਂ ਦੇ ਉਚਾਰਨ ਸਮੇਂ ਫੇਫੜਿਆਂ ਤੋਂ ਆਉਂਦੀ ਵਾਯੂ ਧਾਰਾ ਨੂੰ, ਦੋ ਓਠੀ ਵਿਅੰਜਨ ਧੁਨੀਆਂ ਦੇ ਉਚਾਰਨ ਸਮੇਂ ਫੇਫੜਿਆਂ ਤੋਂ ਆਉਂਦੀ ਵਾਯੂ ਧਾਰਾ ਨੂੰ ਬੁੱਲ੍ਹਾਂ ਤੇ ਰੋਕ ਕੇ, ਬੁੱਲ੍ਹਾਂ ਤੇ ਰੋਕ ਕੇ ਧੁਨੀਆਂ ਦਾ ਉਚਾਰਨ ਕੀਤਾ ਜਾਂਦਾ ਹੈ। ਕੀ ਵੀ? ਦੋ ਓਠੀ ਵਿਅੰਜਨ ਧੁਨੀਆਂ ਦੇ ਉਚਾਰਨ ਸਮੇਂ ਫੇਫੜਿਆਂ ਤੋਂ ਆਉਂਦੀ ਵਾਯੂ ਧਾਰਾ ਨੂੰ ਬੁੱਲ੍ਹਾਂ ਤੇ ਰੋਕ ਕੇ ਧੁਨੀਆਂ ਦਾ ਉਚਾਰਨ ਕੀਤਾ ਜਾਂਦਾ ਹੈ। Punjabi ਵਿੱਚ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ ਦੋ ਹੋਠੀ ਵਿਅੰਜਨ ਹਨ। ਇਹਨਾਂ ਵਿੱਚੋਂ ਪੱਪਾ, ਫੱਫਾ, ਭੱਬਾ ਮੌਖਿਕ ਵਿਅੰਜਨ ਹਨ ਤੇ ਮੰਮਾ ਨਾਸਿਕ ਵਿਅੰਜਨ ਹਨ। ਇਸ ਤੋਂ ਇਲਾਵਾ ਵੱਵਾ ਵੀ ਦੋ ਅੱਠੀ ਵਿਅੰਜਨ ਹੈ। ਦੋ ਅੱਠੀ ਵਿਅੰਜਨ ਵੀ, ਦੋ ਅੱਠੀ ਵਿਅੰਜਨ ਧੁਨੀਆਂ ਦੇ ਉਚਾਰਨ ਸਮੇਂ ਫੇਫੜਾਂ ਤੋਂ ਆਉਂਦੀ ਵਾਯੂ ਧਾਰਾ ਨੂੰ ਬੁੱਲ੍ਹਾਂ ਤੇ ਰੋਕ ਕੇ, ਕੀ ਬਈ? ਦੋ ਓਠੀ ਵਿਅੰਜਨ ਧੁਨੀਆਂ ਤੋਂ ਆਉਂਦੀ, ਕੀ ਬਈ? ਧੁਨੀਆਂ ਤੋਂ ਦੁਨੀਆ, ਦੋ ਹੋਠੀ ਵਿਅੰਜਨ ਧੁਨੀਆਂ ਦੇ ਉਚਾਰਨ ਸਮੇਂ ਫੇਫੜਿਆਂ ਤੋਂ ਆਉਂਦੀ ਵਾਯੂ ਧਾਰਾ ਨੂੰ ਬੁੱਲ੍ਹਾਂ ਤੋਂ ਰੋਕ ਕੇ, ਕੀ ਬਈ? ਬੁੱਲ੍ਹਾਂ ਤੋਂ ਰੋਕ ਕੇ ਧੁਨੀਆਂ ਦਾ ਉਚਾਰਨ, ਬੁੱਲ੍ਹਾਂ ਤੋਂ ਰੋਕ ਕੇ ਧੁਨੀਆਂ ਦਾ ਉਚਾਰਨ ਕੀਤਾ ਜਾਂਦਾ ਹੈ। ਉਹਨਾਂ ਨੂੰ ਕੀ ਵੀ ਕੀਤਾ ਜਾਂਦਾ ਹੈ। Punjabi ਵਿੱਚ ਪੱਪਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ ਆ ਕੀ ਹੈ? ਦੋ ਅੱਠੀ ਵਿਅੰਜਨ ਹੈ। ਇਹਨਾਂ ਵਿੱਚ ਕੀ ਬਈ? ਦੋ ਇਹ ਕੀ ਬਈ? ਦੋ ਉੱਠੀ ਵਿਅੰਜਨ ਹੈ। ਇਹਨਾਂ ਵਿੱਚ ਪੱਪਾ, ਫੱਫਾ, ਬੱਬਾ, ਪੱਪਾ, ਫੱਫਾ, ਬੱਬਾ, ਭੱਬਾ ਆ ਮੌਖਿਕ ਵਿਅੰਜਨ ਹੈ ਤੇ ਮੰਮਾ ਨਾਸਿਕ ਵਿਅੰਜਨ ਹੈ। ਇਸ ਤੋਂ ਇਲਾਵਾ ਵੱਵਾ ਵੀ ਵੀ ਦੋ ਓਠੀ ਵਿਅੰਜਨ, ਵੱਵਾ ਨੂੰ ਵੀ ਦੋ ਓਠੀ ਵਿਅੰਜਨ ਕਿਹਾ ਜਾਂਦਾ ਸੀ। ਦੂਜਾ ਕਿਹੜਾ ਸੀ? ਦੰਤੀ ਵਿਅੰਜਨ। ਦੰਤੀ ਧੁਨੀਆਂ ਦੇ ਉਚਾਰਨ ਵੇਲੋਂ ਜੀਭ ਦੀ ਨੋਕ ਹਰਕਤ ਵਿੱਚ ਆਉਂਦੀ ਹੈ ਅਤੇ ਇਹ ਉੱਪਰਲੇ ਦੰਦਾਂ ਦੇ ਪਿਛਲੇ ਪਾਸੇ ਜਾ ਕੇ ਲੱਗਦੀ ਹੈ। ਕੀ ਬਈ? ਦੰਤੀ ਵਿਅੰਜਨ, ਦੰਤੀ ਵਿਅੰਜਨਾਂ ਦੇ ਉਚਾਰਨ ਸਮੇਂ, ਦੰਤੀ ਵਿਅੰਜਨਾਂ ਦੇ ਉਚਾਰਨ ਵੇਲੇ ਜੀਭ ਦੀ ਨੋਕ ਹਰਕਤ ਵਿੱਚ ਆਉਂਦੀ ਹੈ ਤੇ ਇਹ ਉੱਪਰਲੇ ਦੰਦਾਂ ਦੇ ਪਿਛਲੇ ਪਾਸੇ ਜਾ ਕੇ ਲੱਗਦੀ ਹੈ। ਦੰਤੀ ਧੁਨੀਆਂ ਦੇ ਉਚਾਰਨ ਵੇਲੋਂ ਜੀਭ ਦੀ ਨੋਕ, ਕੀ ਬਈ? ਦੰਤੀ ਧੁਨੀਆਂ ਦੇ ਉਚਾਰਨ ਵੇਲੇ ਜੀਭ ਦੀ ਨੋਕ ਹਰਕਤ ਵਿੱਚ ਆਉਂਦੀ ਹੈ ਤੇ ਉੱਪਰਲੇ ਦੰਦਾਂ ਦੇ ਪਿਛਲੇ ਪਾਸੇ ਜਾ ਕੇ ਲੱਗਦੀ ਹੈ। Punjabi ਵਿੱਚ ਕੀ ਬਈ? ਤੱਤਾ, ਥੱਥਾ, ਦੱਦਾ, ਨੰਨਾ ਦੰਤੀ ਵਿਅੰਜਨ ਹੈ। ਇਹਨਾਂ ਵਿੱਚੋਂ ਤੱਤਾ, ਥੱਥਾ, ਦੱਦਾ ਮੌਖਿਕ ਵਿਅੰਜਨ ਤੇ ਨੰਨਾ ਨਾਸਿਕ ਵਿਅੰਜਨ ਹੈ। ਇਸ ਤੋਂ ਇਲਾਵਾ ਲੱਲਾ, ਰਾਰਾ, ਸੱਸਾ ਵੀ ਦੰਤੀ ਵਿਅੰਜਨ। ਕੀ ਬਈ? ਦੱਸਿਆ ਸੀ Punjabi ਵਿੱਚ ਤੱਤਾ, ਥੱਥਾ, ਦੱਦਾ, ਨੰਨਾ ਆ ਦੰਤੀ ਵਿਅੰਜਨ ਹੈ। ਇਹਨਾਂ ਵਿੱਚੋਂ ਪੱਪਾ, ਤੱਥਾ, ਦੱਦਾ, ਧੱਦਾ, ਧੱਦਾ ਆ ਕੀ ਹੈ ਬਈ? ਆ ਦੰਤੀ ਵਿਅੰਜਨ ਹੈ। ਨੰਨਾ ਮੌਖਿਕ ਵਿਅੰਜਨ ਹੈ ਤੇ ਨੰਨਾ ਕੀ ਹੈ ਬਈ? ਨਾਸਿਕ ਵਿਅੰਜਨ। ਇਸ ਤੋਂ ਇਲਾਵਾ ਲੱਲਾ, ਰਾਰਾ, ਸੱਸਾ ਵੀ ਦੰਤੀ ਵਿਅੰਜਨ ਹੈ। ਤੇ ਤੀਜਾ ਕਿਹੜਾ ਸੀ? ਮੂਰਧਨੀ ਜਾਂ ਉਲਟ ਜੀਭੀ ਵਿਅੰਜਨ। ਉਲਟ ਜੀਭੀ ਵਿਅੰਜਨਾਂ ਦਾ ਉਚਾਰਨ ਜੀਭ ਨੂੰ ਉਲਟਾ ਕਰਕੇ ਤਾਲੂ ਨਾਲ ਸਪਰਸ਼ ਸਥਾਪਿਤ ਕਰਕੇ ਹੁੰਦਾ ਹੈ। ਕੀ ਬਈ? ਉਲਟ ਜੀਭੀ ਵਿਅੰਜਨਾਂ ਦਾ ਉਚਾਰਨ ਜੀਭ ਨੂੰ ਉਲਟਾ ਕਰਕੇ ਤਾਲੂ ਨਾਲ ਸਪਰਸ਼ ਸਥਾਪਿਤ ਕਰਕੇ ਹੁੰਦਾ ਹੈ। Punjabi ਵਿੱਚ ਟੱਟਾ, ਠੱਠਾ, ਢੱਡਾ ਅਤੇ ਣਾਣਾ ਉਲਟ ਜੀਭੀ ਵਿਅੰਜਨ ਹਨ। ਇਹਨਾਂ ਵਿੱਚੋਂ ਟੱਟਾ ਟੈਂਕਾ, ਠੱਠਾ, ਡੱਡਾ, ਢੱਡਾ ਆ ਕੀ ਹੈ? ਮੌਖਿਕ ਵਿਅੰਜਨ ਹਨ। ਣਾਣਾ ਧੁਨੀ ਵਿਅੰਜਨ ਹੈ। ਇਸ ਤੋਂ ਇਲਾਵਾ ਲੱਲਾ ਤੇ ਅੜਾੜਾ ਵੀ ਉਲਟ ਜੀਭੀ ਵਿਅੰਜਨ ਹਨ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਇਹਦੇ ਤੀਜੇ, ਚੌਥੇ, ਪੰਜਵੇਂ ਤੇ ਛੇਵੇਂ ਪ੍ਰਕਾਰ ਬਾਰੇ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਤੇ ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।